离我，离我，离我，好我！哎 ਮਾਜ ਕਾਸਿੰਗ ਬੌਕਸਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਸਾਰੇ ਸੰਗਤ ਨੂੰ ਸਾਰੇ ਜਾਇਬ ਬੰਦੀਆਂ ਨੂੰ ਸੂਚਿਤ ਕਰਵਾਉਣਾ ਚਾਹੁੰਦਾ ਕਿ ਬਾਬਾ ਮੇਜਰ ਸਿੰਘ ਨੇ ਸੋਢੀ ਤੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾਂ ਦੀ ਬੇਦਬੀ ਕੀਤੀ ਮਾਜਮਾ ਨੇ ਸੰਗਤ ਦੇ ਅਤੇ ਗੁਰੂ ਘਰ ਮਾਫੀ ਮੰਗ ਕੇ ਤੇ ਗਾਂ ਤੋਂ ਅਜਿਹੀ ਘਟਨਾ ਨਹੀਂ ਹੋਏਗੀ ਇਹਦੇ ਵਾਸਤੇ ਮਾਫੀ ਮੰਗੀ ਆ ਤੇ ਸਾਡਾ ਮੁੱਖ ਮੰਤਰੀ ਵੀ ਤੇ ਉਹਦੇ ਫਾਜ਼ਲ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਪਿੱਛਾ ਦੀ ਕੋਈ ਨਾ ਦਸ਼ੁਨੀ ਨਹੀਂ ਤੇ ਨਾ ਹੀ ਅਹੀਂ ਕਿਸੇ ਦਾ ਨੁਕਸਾਨ ਚਾਹੁੰਦੇ ਆ ਬਾਕੀ ਜਿਹੜੇ মিডিਆ ਵਾਲੇ ਨੇ ਜਾਂ ਜਿਹੜੇ ਖਾਉ ਲੀਡਰ ਪਰੇ ਫਿਰਦੇ ਨੇ ਵੀ ਕੋਈ ਨਾ ਕਿ ਲੜਾਈ ਦੇ ਸਿਰ ਤੇ ਉਹ ਸ਼ਾਂਤੀ ਨਾਲ ਘਰ ਬਹਿ ਜਾਣ ਨਾ ਕਿ ਉਹ ਪੜਕਾਉਣ ਤੇ ਨਾ ਕਿਸਦਾ ਲੜਾਈ ਤਕਰਾਵ ਵਧਾਉਣ ਇਸ ਕਰਕੇ ਦਾਸ ਦੀਆਂ ਬੇਨਤੀਆਂ ਚੰਨਾਂ ਜਿ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਘਾਲੂ ਜੱਜ ਵੇਖਦਾ ਵੀਡੀਓ ਕਿੰਨਾ ਦੀ ਬਣੀ ਹੈ ਹਰ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਕੁੰਨਾ ਵੱਲੋਂ ਜੋ ਵੀ ਫੈਸਲਾ ਇੱਥੇ ਲਿਖਿਆ ਗਿਆ ਵਾ ਪੰਚਾਇਤ ਪਿੰਡ ਜੀਨੇਵਾਲ ਤੋਂ ਜੋ ਤਰਪੀਤ ਸਿੰਘ ਦੇ ਨਾਲ ਤੱਕਾਇਆ ਸੀ ਉਹ ਅੱਜ ਫੈਸਲਾ ਜੋ ਵੀ ਲਿਖਿਆ ਗਿਆ ਵਾ ਉਸ ਮੁਲਾਜ਼ਮਾ ਨੇ ਗੁੰਦਵਾਲ ਦੀ ਨਗਰੀ ਦੇ ਵਿੱਚ ਆਣ ਕੇ ਤੇ ਆਪਣੇ ਤਰਪੀਤ ਕੋਲੋਂ ਪਿੰਡ ਦੀ ਪੰਚਾਇਤ ਕੋਲੋਂ ਬਾਬਾ ਸੋਦੀ ਸਿੰਘ ਜੀ ਜੇਲ੍ਹ ਜੀ ਕੋਲੋਂ ਮਾਫੀ ਮੰਗ ਲਈ ਆ ਉਹ ਫੈਸਲਾ ਜੋ ਵੀ ਹੋ ਚੁੱਕਾ ਵਾ ਉਹ ਫੈਸਲਾ થઈ ਜੜਾਵਾ ਮੁੱਕ ਚੁੱਕਾ ਵਾ ਆ ਸਮਾਪਤ ਹੋ ਗਿਆ ਹਾਂ ਤੂੰ ਵੀਡੀਓ ਜੜੀਆਂ ਵਾ ਉਹ ਨਾ ਪਾਈਆਂ ਜਾਣਾ ਮੁੱਖ ਮੰਤਰੀ ਸਾਹਿਬ ਦਾ ਵੀ ਫੈਸਲਾ ਨਾਲ ਹੋ ਚੁੱਕਾ ਮਾਫੀ ਮੰਗੀ ਗਈ ਪੁਲਿਸ ਵਾਲਿਆਂ ਕੋਲੋਂ ਵੈਗੁਰ ਦੀ ਕਾਂਸਾ ਵੈਗੁਰ ਜੀ ਕੇ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੋਸਾਇਟੀ ਲੁਧਿਆਣਾ ਤੋਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡਾ ਛੋਟਾ ਵੀਰ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦਾ ਪਿੰਡ ਦੀਨਦੇਵਾਲ ਦੇ ਵਿੱਚ ਇੱਕ ਘਟਨਾ ਵਾਪਰੀ ਜਿਹਦੇ ਦੌਰਾਨ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਉਹਨਾਂ ਦੀ ਬੇਪਤੀ ਉਹਨਾਂ ਦੀ ਕੀਤੀ ਗਈ ਅੱਜ ਸਾਰੇ ਅਸੀਂ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਅbschੋਪਤਾ ਪੂਰੇ ਪਿੰਡ ਦੀ ਪੰਚਾਇਤ ਇਨਾਂ ਦਾ ਪਰਿਵਾਰ ਉਹ ਪੁਲਿਸ ਮੁਲਾਜ਼ਮ ਮੇਰੇ ਭੈਣਪਰਾ ਨਿੰਗ ਸਿੰਘ ਜਥੇਬੰਦੀਆਂ ਬਾਪਾ ਮੇਜਰ ਸਿੰਘ ਛੋਟੀ ਸਾਹਿਬ ਉਹਨਾਂ ਦੀ ਨਿਦੇਸ਼ਾਂ ਨਿਰਦੇਸ਼ਾਂ ਦੇ ਅਧੀਨ ਉਹਨਾਂ ਵੱਲੋਂ ਸਾਰੇ ਭੈਣਪਰਾ ਭੇਜੇ ਗਏ ਕਿ ਕੁਝ ਸ਼ਰਾਰਤੀ ਬੰਦੇ ਇਸ ਮਸਲੇ ਨੂੰ ਦਿਨ ਬਾ ਦਿਨ ਚੂਲ ਦੇ ਰਹੇ ਸੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਸਹਬੇ ਸਾਡੇ ਸ੍ਰੀ ਗੁਰੂ ਅਨ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੂਰਵ ਆ ਤੇ ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਅਸੀਂ ਜਿੱਥੇ ਨਾਨਕ ਸੱਚੇ ਪਾਤਸ਼ਾਹ ਨੇ ਕੋਡੇ ਵਰਗਿਆਂ ਨੂੰ ਤਾਰਿਆ ਇਹ ਤਾਂ ਸਾਡੇ ਆਪਣੇ ਆ ਸਾਰੇ ਜਾਣੇ ਅਣਜਾਣੇ ਵਿੱਚੜਦਿਆਂ ਗਲਤੀਆਂ ਹੋ ਜਾਂਦੀਆਂ ਉਹਨਾਂ ਨੇ ਗੁਰੂ ਕਰਨ ਤਮਸਤ ਹੋ ਕੇ ਅੱਜ ਗੁਰੂ ਸਾਹਿਬ ਦੇ ਸਨਮੁਖ ਸੰਗਤ ਕੋ ਜਿੱਥੇ ਮਾਫੀ ਮੰਗੀ ਆ ਉੱਥੇ ਪਰਿਵਾਰ ਕੋ ਵੀ ਮਾਫੀ ਮੰਗੀ ਆ ਸੋ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਸਿੱਖੀ ਦੇ ਪ੍ਰਤੀ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕੀਤੀ ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਵਾ ਇੱਥੇ ਹੀ ਸਮਾਪਤ ਹੁੰਦਾ ਹੈ মিডিਆ ਵਾਲੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਪੰਜਾਬੀਅਤ ਦਾ ਭਲਾ ਚਾਹੁੰਦੇ ਹੋਏ ਪੰਜਾਬ ਦੇ ਹੋਰ ਬਹੁਤ ਮੁੱਦੇ ਆ ਜਿਨ੍ਹਾਂ ਦੇ ਉੱਪਰ ਸਾਨੂੰ ਪੰਜਾਬੀਆਂ ਨੂੰ ਇੱਕਮੁੱਟ ਹੋਣ ਦੀ ਲੋੜ ਆ ਇਹ ਸਾਡੇ ਘਰਾਂ ਦੀਆਂ ਲੜਾਈਆਂ ਅਸੀਂ ਆਪ ਨਿਜਿੱਠ ਲਾਂਗੇ ਪਰ ਜਿਹੜੇ ਸਾਡੇ ਬਾਹਰੀ ਲੋਕ ਸਾਡੇ ਪੰਜਾਬ ਪੰਜਾਬੀਅਤ ਦਾ ਬਲਾ ਕਰ ਰਹੇ ਆ ਉਹਨਾਂ ਨੂੰ ਇੱਕਮੁੱਟ ਹੋ ਕੇ ਨਿਜਿੱਠਣ ਦੀ ਲੋੜ ਹੈ ਸੋ ਬੇਨਤੀ ਹੈ ਕਿ ਇਸ ਮਸਲੇ ਨੂੰ ਅੱਜ ਗੁਰਨਾਣਕ ਸੱਚੇ ਪਾਤਸ਼ਾਹ ਜੀ ਪੂਰਬ ਦੇ ਨਾਲ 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 ਇੱਥੇ ਹੀ ਜਿਹੜਾ ਵਾ ਉਹਨਾਂ ਦੇ ਆ ਪੂਰਬ ਦੇ ਨਾਲ-ਨਾਲ ਜਿਹੜਾ ਵਾ ਉਹ ਖਤਮ ਹੁੰਦਾ ਇੱਥੇ ਗੁਰੂ ਸਾਹਿਬ ਕਿਰਪਾ ਕਰਨ ਦੀਨੇਵਾਲ ਪਿੰਡ ਦੇ ਨਿਵਾਸੀਆਂ ਨੂੰ ਤੇ ਇਹਨਾਂ ਨੂੰ ਪੈਨਪਰਾਵਾਂ ਨੂੰ ਸਾਰਿਆਂ ਨੂੰ ਸਮੱਤ ਬਖਸ਼ਣ ਤੇ ਸਿਰ ਜੋੜ ਕੇ ਬੈਠਣ ਦੀ ਜਿਹੜੀ ਆ ਉਹ ਸੱਚੇ ਪਾਤਸ਼ਾਹ ਜੀ ਸਮੱਤ ਦੇਣ ਨਾਲ ਨੂੰ ਇੰਨੀਆਂ ਕ ਬੇਨਤੀਆਂ ਕਬੂਲ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਦਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ ਅਸੀਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਗੜਾ ਸਾਡੇ ਕੋਈ ਗਲਤੀ ਨਾ ਹੋਵੇ ਜਾਣੇ-ਅਣਜਾਣੇ ਵਿੱਚ ਗਲਤੀ ਹੋਈ ਆ ਸਾਧ ਸੰਗਤ ਬਖਸ਼ਣ ਜੋਗ ਆ ਇਸ ਲਈ ਅਸੀਂ ਅੱਗੇ ਤੋਂ ਇਹੋ ਜੀ ਨਾ ਹੀ ਕੋਈ ਮਤਲ ਕਰਾਂਗੇ ਗਲਤੀ ਸਾਧ ਸੰਗਤ ਬਖਸ਼ਣ ਜੋਗ ਆ ਸਾਨੂੰ ਬਖਸ਼ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਗੱਲੋਂ ਤਾਂ ਜਾਣੇ ਕਿ ਪਿਛਲੇ ਦਿਨੀ ਦੀਨੇ ਆਤੋਂ ਕੰਪਲੇਟ ਸਾਨੂੰ ਆਈਆਂ ਜੀ ਕੰਪਲੇਟ ਦੇ ਸਬੰਧ ਵਿੱਚ ਅਸੀਂ ਪਿੰਡ ਦੀਨੇ ਵਾਲਾ ਪੁੱਜੇ ਜਿੱਥੇ ਧਰਪ੍ਰੀਤ ਸਿੰਘ ਸਾਨੂੰ ਪੋਥੇ ਮਲੂਦਾ ਮਿਲੇ ਆ ਜਿਨ੍ਹਾਂ ਦੇ ਬਰ ਖਿਲਾਫ ਤਰਖਾਤ ਪਿੰਡ ਵਾਲਿਆਂ ਨੇ ਪਾਈ ਸੀ ਅਸੀਂ ਮੌਕਾ ਪਰ ਹਨ ਪ੍ਰੀਤ ਸਿੰਘ ਨੂੰ ਸਮਝਾਇਆ ਵੀ ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਬਤੀਰਾ ਕੀਤਾ ਜਾਂ ਸੀ ਉਹਦੇ ਨਾਲ ਬਤੀਰਾ ਕੀਤਾ ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ ਚਲੋ ਸਾਡਾ ਛੋਟਾ ਵੀਰ ਆ ਤੇ ਪਿੰਡ ਵਾਲਿਆਂ ਨੇ ਇਹ ਕਿਹਾ ਵਾ ਵੀ ਇਹਦੇ ਥੋੜਾ ਜਿਹਾ ਦਿਮਾਗ ਦੇ ਵਿੱਚ ਥੋੜਾ ਜਿਹਾ ਪਰੇਸ਼ਾਨੀ ਆ ਨੁਕਸਿਆ ਇਸ ਦੀ ਦਵਾਈ ਚੱਲ ਰਹੀ ਆ ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਜਾਇਜ਼ ਤੇ ਆ ਵੀ ਸਾਡੇ ਕੋਲ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਜਾ ਕੋ ਮਾਫ ਕਰਿਓ ਇਸ ਦੇ ਸਬੰਧ ਵਿੱਚ ਜਦੇ ਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ ਚਲੋ ਰੋਸ ਹੋਣਾ ਵੀ ਜਾਇਜ਼ ਆ ਕਿਉਂਕਿ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਜੀ ਮੈਂ ਕਹ ਤੀਕਾ ਆ ਆਮ ਜੀ